ਤਰੀਕ 20 ਆਇਆਂਗੇ ਮੌੜ ਮੰਡੀ ਤੇ, ਪੰਜਵੇਂ ਮਹੀਨੇ ਦੀ 20 ਤਰੀਕ ਆ ਇਹ। ਕਿਹੜੇ ਭੈਣ ਭਰਾ ਵੀਡੀਓ ਨੂੰ ਪਹਿਲੀ ਵਾਰ ਦੇਖਦੇ ਆ, ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਬਣੇ ਰਹੋ ਮਾਲਵਾ ਵਲੌਗਰ YouTube channel ਨਾਲ। ਫਿਰ ਦਿਖਾਉਂਦੇ ਅੱਜ ਦੇ ਕੀ ਰੇਟ ਨੇ। ਇਸ ਮੰਡੀ ਦੇ ਉੱਤੇ ਚੰਗੇ ਜ਼ਬਰਦਸਤ ਡੰਗਰ ਆਉਂਦੇ ਨੇ ਤੇ ਕਮੈਂਟ ਕਰਕੇ ਰਾਏ ਜ਼ਰੂਰ ਦਿਆ ਕਰੋ ਤੇ ਸਾਡਾ ਹੌਸਲਾ ਜ਼ਰੂਰ ਵਧਾਇਆ ਕਰੋ ਵੀਰ ਬਣ ਕੇ, ਤੇ ਤੁਹਾਡੇ ਨਾਲ ਹੀ ਆ। ਫੁਲਕਾਰੀ ਫਲਕੂਰੀ ਦਿੱਤੀ ਆ ਬਾਈ ਨੇ ਤੇ ਸ਼ਿੰਗਾਰੀ ਹੋਈ ਮੱਝ ਆ ਬਾਈ ਕੋਲੇ। ਤੇ ਇਹ ਬੰਨ ਕੇ ਬੰਨ ਇਹ ਤੇ ਫੇਸ ਕਰੋ ਇੱਕ ਵਾਰੀ ਚੈੱਕ ਝੋਟੀ ਦਾ ਤੇ ਥੱਲਿਓਂ ਆਰਡਰ ਉਡਰ ਚੈੱਕ ਕਰਵਾ ਦੇ ਹੌਲੀ ਤੋਰ। ਤੇ ਆ ਲਓ ਜੀ, ਇਹ ਤੋਂ ਪੁੱਛਦੇ ਆ ਵੀ ਇਹ ਕਿੰਨੇ ਦੁੱਧ ਦੀ ਮਾਲਕ ਹੈ ਤੇ ਕਿੰਨੇ ਸੂਏ ਆ, ਤੇ ਸਾਰੀ ਡਿਟੇਲ ਪੁੱਛ ਕੇ ਦੱਸਾਂਗੇ ਤੇ ਕੀ ਬੱਚਾ ਮਗਰ ਇਹਦੇ। ਇਹ ਆ ਲਓ ਜੀ ਸੱਜਣਾ, ਇਹਦੇ ਮਗਰ ਬੱਚਾ ਕੀ ਹੈ?
ਬੱਚਾ ਕੱਟੀ ਹੈ ਜੀ।
ਕੱਟੀ ਹੈ।
ਹਾਂਜੀ।
ਤੇ ਸੂਏ ਕਿਵੇਂ ਆ?
ਸੂਆ ਦੂਜਾ ਸੂਆ ਜੀ।
ਦੂਜੇ ਸੂਏ?
ਹਾਂਜੀ।
ਅੱਛਾ, ਤੇ ਦੁੱਧ ਕਿੰਨੇ ਲੀਟਰ ਹੈ ਇਹਦੇ ਥੱਲੇ?
ਦੁੱਧ 15 ਲੀਟਰ ਤਿਆਰ ਹੈ ਜੀ ਹੁਣ।
15 ਲੀਟਰ ਤਿਆਰ ਹੈ।
ਹਾਂਜੀ, 6 ਦਿਨਾਂ ਦੀ ਸੂਈ ਹੈ ਜੀ।
ਅੱਛਾ, 6 ਦਿਨਾਂ ਦੀ ਸੂਈ ਆ, 15 ਲੀਟਰ ਦੁੱਧ ਤਿਆਰ ਹੈ।
ਹਾਂਜੀ।
ਤੇ ਸੇਲ ਕਿੰਨੇ ਦੀ ਕਰਨੀ ਆ ਹੁਣ ਇਹ?
ਸੇਲ 2.60 ਦੀ ਦੇ ਦਾਂਗੇ ਜੀ।
2 2.60 ਦੀ।
60 ਦੀ। ਹਾਂਜੀ।
ਅੱਛਾ, ਤੇ ਸੂਏ ਪਹਿਲੇ ਆ ਤੇ ਮਗਰ ਆ ਮਗਰ ਕੱਟੀ ਹੈ।
ਸੂਆ ਦੂਜਾ ਜੀ। ਮਗਰ ਕੱਟੀ ਹੈ ਜੀ। ਕੱਟੀ ਵੀ ਵਧੀਆ ਸੀਮਨ ਦੀ ਹੈ ਜੀ।
ਕਿਹੜਾ ਸੀਮਨ ਸੀ ਲੱਗਿਆ ਇਹਨੂੰ?
ਸੀਮਨ ਨਹੀਂ ਜ਼ਿਆਦਾ ਹੈਗਾ, ਉਹ ਚੰਗੇ ਸੀਮਨ ਦੀ ਹੈ ਜੀ ਇਹ।
ਅੱਛਾ, ਤੇ ਹੁਣ ਜਾਇਜ਼ ਜਾਇਜ਼ ਕਿੱਥੋਂ ਤੱਕ ਛੱਡਣੀ ਆ ਇਹ?
ਘਰ ਦੀ ਝੋਟੀ ਆਪਣੀ। ਬਸ 2.60 ਦੀ ਛੱਡ ਦਾਂਗੇ ਜੀ। ਜਿਹੜਾ ਵੀਡੀਓ ਦੇਖ ਕੇ ਉਹ ਮਾਨਤਾਨ ਕਰ ਦਾਂਗੇ।
ਅੱਛਾ ਅੱਛਾ, ਤੇ ਮੋਬਾਈਲ ਨੰਬਰ?
ਮੋਬਾਈਲ ਨੰਬਰ 98785 65930।
ਹਾਂ, ਇੱਕ ਵਾਰੀ ਫੇਰ ਬੋਲੇ।
98785 65930।
ਤੇ ਦੁੱਧ ਕਿੰਨੇ ਲੀਟਰ ਦੱਸਿਆ ਜੀ?
ਦੁੱਧ 15 ਲੀਟਰ ਜੀ।
15 ਲੀਟਰ ਦੁੱਧ ਹੈ। ਲੈ ਬਾਈ, ਤੇ ਦੂਜੇ ਸੂਏ ਠੀਕ ਦਿਖਾਉਂਦੇ ਆਂਗੇ ਮੌੜ ਮੰਡੀ ਤੇ।
ਹਾਂਜੀ।
ਤੇ ਦੁੱਧ ਵਾਲੀਆਂ ਕਿਹਨੂੰ ਨਾੜਾਂ ਕਹਿੰਦੇ ਹੁੰਦੇ ਆ, ਇਹ ਉਹ ਬਣੀਆਂ ਹੋਈਆਂ ਇਹਦੇ ਮੱਝ ਦੇ। ਇਹਦੀ ਡਿਟੇਲ ਪੁੱਛਾਂਗੇ ਵੀ ਕਿੰਨੇ ਪੈਸੇ ਦੀ ਹੈ ਤੇ ਕਿੰਨੇ ਦੁੱਧ ਹੈ ਤੇ ਕਿਹੜੇ ਪਿੰਡੋਂ ਆਇਆ ਬਾਈ, ਤੇ ਕਿਵੇਂ ਆਪਾਂ ਡੇਲੀ ਦੀ ਤਰ੍ਹਾਂ ਪੁੱਛਦੇ ਹੁੰਦੇ ਆ। ਤੇ ਆਰਡਰ ਉਡਰ ਚੰਗਾ ਕਰਮ ਵਾਲੀ ਤੇ ਲੱਗਿਆ ਹੋਇਆ ਤੇ ਤੋਰਾ ਤਾਰਾ ਕਰ ਲਓ ਚੈੱਕ। ਤੇ ਆ ਲਓ ਜੀ, ਜ਼ਬਰਦਸਤ ਹੈ ਝੋਟੀ। ਤੇ ਇਹਦੀ ਡਿਟੇਲ ਪੁੱਛਦੇ ਆ ਸਾਰੀ। ਤੇ ਆ ਲਓ, ਕਿੰਨੇ ਲੀਟਰ ਦੁੱਧ ਆ ਵੀਰੇ ਇਹਦੇ ਥੱਲੇ ਹੁਣ?
16 ਕਿਲੋ ਹੈ ਜੀ ਹੁਣ।
16 ਲੀਟਰ ਤਿਆਰ ਹੈਗਾ।
ਹਾਂ, 12 ਦਿਨ ਸੂਈ ਨੂੰ ਹੋ ਗਏ।
12 ਦਿਨ ਸੂਈ ਨੂੰ ਹੋਇਆ, 16 ਲੀਟਰ ਦੁੱਧ ਆ ਬਾਈ ਕਹਿੰਦਾ। ਤੇ ਆ ਮਗਰ ਕੱਟਾ ਇਹਦੇ।
ਕੱਟਿਆ ਜੀ।
ਅੱਛਾ, 12 ਦਿਨ ਸੂਈ ਨੂੰ ਹੋਇਆ ਤੇ ਸੂਏ ਕਿਵੇਂ ਆ?
ਤੀਜੇ ਹੈ ਜੀ, ਤੀਜੇ।
ਹੈਂ, ਤੀਜੇ ਸੂਏ ਆ।
ਹਾਂ, ਤੀਜੇ ਸੂਏ।
ਠੀਕ ਹੈ। ਤੇ 12 ਲੀਟਰ ਦੁੱਧ ਕਿੰਨਾ?
ਹੁਣ 16 ਹੈ ਜੀ, 16 ਲੀਟਰ ਹੈ ਜੀ।
ਇਹ ਹੁਣ 16 ਲੀਟਰ ਹੈ। ਅੱਛਾ, ਠੀਕ ਹੈ। ਤੇ ਕਿੰਨੇ ਦੀ ਸੇਲ ਕਰਨੀ ਹੈ ਹੁਣ ਇਹ?
ਇਹ ਜੀ ਢਾਈ ਮੰਗਦੇ ਆ, ਕਰਦੇ ਆ ਵੀ ਮੌਕੇ ਤੇ ਜੋ ਕੋਈ
ਦੇਣ ਲੈਣ ਵਾਲੀ ਗੱਲ ਫੇਰ ਵੀ ਮੌਕੇ ਤੇ ਕਿੰਨਾ ਕੁ?
ਕੋਈ ਨਹੀਂ ਕਰ ਦਾਂਗੇ ਮੌਕੇ ਤੇ, ਜਦੋਂ ਕੋਈ ਲੱਗੂ ਤਾਂ ਦੇਖ ਲਾਂਗੇ।
ਤੇ ਪਿੰਡ ਕਿਹੜਾ ਆਪਣਾ?
ਮੋੜ ਕਰਾਂ ਜੀ।
ਇੱਥੋਂ ਦੀ ਹੋ?
ਹਾਂ ਜੀ, ਹਾਂ।
ਤੇ ਮੋਬਾਈਲ ਨੰਬਰ
9915532192, 9915532192।
ਇੱਕ ਵਾਰੀ ਫੇਰ ਬੋਲਿਓ। ਲੈ ਬਾਈ, ਆਹ ਮੱਝ ਹੈ ਤੇ ਬਾਈ ਨਾਲ ਸੰਪਰਕ ਕਰ ਲਿਓ। ਇੰਨੀ ਮਿਹਨਤ ਕਰਨੀ ਪੈਂਦੀ ਆ ਡੰਗਰ ਤੇ।
ਇੰਨੀ ਡੰਗਰ ਤੇ ਮਿਹਨਤ ਕਰਨੀ ਪੈਂਦੀ ਆ, ਫੇਰ ਜਾ ਕੇ ਕਿਤੇ ਦੁੱਧ ਦਿੰਦਾ। ਤੇ ਹਾਂ, ਕਿੰਨੇ ਲੀਟਰ ਦੁੱਧ ਆ ਇਹਦੇ ਥੱਲੇ?
ਹਾਂਜੀ, ਇਹ ਦੁੱਧ 12 ਲੀਟਰ।
12 ਲੀਟਰ ਹੈ।
ਹਾਂ,
ਤੇ ਸੂਏ ਕਿਵੇਂ ਹੋਏ?
ਸੂਆ ਤੀਜਾ।
ਤੀਜੇ ਸੂਏ।
ਹਾਂਜੀ,
12 ਲੀਟਰ ਦੁੱਧ ਤੇ ਤੀਜੇ ਸੂਏ। ਕਿੰਨੇ ਦੀ ਵੇਚਣੀ ਆ ਹੁਣ ਇਹ?
ਹੁਣ ਤਾਂ ਇੱਕ 25, ਇੱਕ 10 ਦੀ ਵੇਚਣੀ ਆ।
ਇੱਕ 10 ਦੀ ਵੇਚੋਗੇ।
ਹਾਂ, ਮੋਬਾਈਲ ਨੰਬਰ ਦੱਸੀ ਮੈਨੂੰ ਓਏ।
ਤੇ ਮੋਬਾਈਲ ਨੰਬਰ ਬੋਲੋ ਮੁੰਡਿਆ, ਤੇਰੇ ਵੀ ਮੂੰਹ ਜ਼ਬਾਨੀ ਯਾਦ ਨਹੀਂ ਪਤੰਦਰਾ, ਨਵੀਂ ਉਮਰ ਦਾ ਬੰਦਾ। ਤੇ ਇੱਧਰ ਦੀ ਮੈਂ ਬੱਚਾ ਦਿਖਾ ਦਿਆਂ, ਇਹਦੇ ਮਗਰ ਬੱਚਾ ਕੀ ਹੈ?
ਅੱਛਾ ਜੀ,
ਕਹਿ ਕੇ ਦਿਨ ਸੂਈ ਹੋਇਆ?
ਹੋ ਗਏ 20 ਕੁ ਦਿਨ।
20 ਦਿਨਾਂ ਦੀ ਸੂਈ ਆ। ਤੇ ਸੂਏ ਕਿਵੇਂ ਦੱਸਿਆ ਜੀ?
ਸੂਆ ਤੀਜਾ।
ਤੀਜੇ। ਲੈ ਵੀ ਆ ਦੇਖ, ਉਹ ਬੋਲ ਭਾਈ, ਛਾਇਆ ਨਹੀਂ, ਪਾਲਾ ਪਾਲਾ, ਇਹ ਠੰਡੀ ਸੀ ਲੈ ਕਰਮਾਂ ਵਾਲੀ ਆ ਲੈ। ਹਾਂਜੀ,
73 704।
ਇੱਕ ਵਾਰੀ ਹੌਲੀ ਬੋਲ।
70 873 70 400।
ਆ ਲਓ ਜੀ, ਸੰਪਰਕ ਕਰ ਲਓ। ਪੱਕੇ ਕਲਾਂ ਤੋਂ ਬੰਦਾ ਆਇਆ, ਇਹ ਆਏ ਨੇ ਇਹ ਵਪਾਰੀ ਭਾਈ, ਤੇ ਇਹਨਾਂ ਕੋਲ ਤਿੰਨ ਮੱਝਾਂ ਨੇਗੀਆਂ, ਤਿੰਨੇ ਹੀ ਚੋਟੀ ਦੀਆਂ ਤੇ ਚੰਗੀਆਂ ਸ਼ਿੰਗਾਰੀਆਂ ਸ਼ਿੰਗੂਰੀਆਂ ਹੋਈਆਂ। ਇਹਨਾਂ ਦੀ ਕੱਲੀ ਕੱਲੀ ਦੀ ਡਿਟੇਲ ਪੁੱਛੂਗਾ ਵੀ ਇਹ ਕਿੰਨੇ ਕਿੰਨੇ ਦੁੱਧ ਦੀਆਂ ਮਾਲਕ ਨੇ ਤੇ ਕਿੰਨੇ ਕਿੰਨੇ ਪੈਸੇ ਚ ਤੇ ਕਿਵੇਂ ਕਿਵੇਂ ਸੂਏ ਨੇ। ਤੇ ਹੋ ਜਾ ਸੱਜਣਾ ਵਿਹਲਾ, ਬਾਲਟੀ ਬੂਲਟੀ ਸਾਂਭ ਕੇ ਇਹਦੀ ਕੱਲੀ ਕੱਲੀ ਦੀ ਡਿਟੇਲ ਦੱਸ ਦੇ, ਤੋੜ ਕੇ ਮਾੜਾ ਮਾੜਾ ਤੋੜ ਕੇ ਦਿਖਾ ਦੇ। ਆ ਲੈ ਜੀ,
ਤੀਜਾ ਦਿਨ ਆ ਸੂਈ ਨੂੰ ਕੱਟੀ ਨੂੰ।
ਤੀਜਾ ਦਿਨ ਇਹਨੂੰ ਸੂਈ ਨੂੰ ਹੈ। ਤੇ ਇੱਕ ਵਾਰੀ ਅਡਰ ਕੁਆਲਿਟੀ ਕਰੋ ਕਰਮ ਵਾਲੀ ਦੀ ਚੈੱਕ। ਆ ਲਓ ਜੀ, ਮੋੜ ਦਿਆ ਬਾਈ।
11-12 ਕਿਲੋ ਬੋਲਾ ਹੀ ਆ।
ਬੋਲਾ ਹਜੇ 15-16 ਕਿਲੋ ਦੇਊਗੀ।
15-16 ਕਿਲੋ ਦੇ।
ਤੇ ਸੂਏ ਕਿਵੇਂ ਚ ਆਉਂਦੀ ਆ ਇਹ?
ਤੀਜਾ ਸੂਆ ਜੀ।
ਹੈ ਜੀ ਦੂਜਾ, ਮਗਰ ਬੱਚਾ ਇਹਦੇ ਕੱਟਾ। ਠੀਕ ਹੈ, ਤੇ ਮਗਰ ਇਹਦੇ ਕੱਟਾ। ਤੇ ਇਹਦਾ ਰੇਟ ਪੁੱਛਾਂਗੇ ਵੀ ਕਿੰਨਾ ਹੈ।
ਆਪੇ ਖੜੀ ਬਣਾਇਆ ਕਰਾਂ।
ਤੇ ਦੂਜੇ ਸੂਏ ਤੇ
ਉਹ ਮੰਡੀ ਗਏ ਆ ਮੌੜੀ
ਇਹਦੀ ਡਿਟੇਲ ਦੱਸ ਕੇ ਨਾ ਬਾਈ, ਕਿੰਨੇ ਪੈਸੇ ਦੀ ਆ ਇਹ ਇਕੱਲੀ? ਤੇ ਰੇਟ ਫੋਨ ਤੇ ਕਰ ਲਵਾਂਗੇ ਰੇਟ।
ਫੋਨ ਤੇ ਹੀ ਕਰ ਲਾ, ਉਹ ਤੋਂ ਕਰ ਲਾਂਗੇ ਆਪਾਂ।
ਠੀਕ ਹੈ,
ਫਿਰ ਭਾਅ ਨਾ ਕਈ ਵਾਰੀ ਵੱਧ ਘੱਟ ਹੋ ਜਾਂਦਾ।
ਵੱਧ ਘੱਟ ਹੋ ਜਾਂਦਾ। ਤੇ ਇਹ ਆ ਲਓ ਜੀ, ਦੂਜੇ ਨੰਬਰ ਦੀ ਮੱਝ ਦਿਖਾਉਂਦੇ ਆ। ਤੇ ਇਹ ਵੀ ਕਿਵੇਂ ਸੂਏ ਚ ਆਉਂਦੀ ਆ?
ਇਹ ਥੱਲੇ 10 ਕਿਲੋ ਬੋਲਾ,
10 ਕਿਲੋ ਬੋਲਾ। ਕਿਵੇਂ ਸੂਏ ਚ ਹੈ? ਇੱਕ ਮਿੰਟ,
ਇਹਦੇ ਮਗਰ ਵੀ ਕੱਟਾ।
ਇਹਦੇ ਮਗਰ ਵੀ ਕੱਟਾ ਹੈ। ਤੇ ਇਹ ਕਿੰਨੇ ਦੁੱਧ ਦੀ ਮਾਲਕ ਹੈ?
ਦੁੱਧ ਤਾਂ 15-16, ਤਿੰਨੇ 15 15 16 16 ਦੁੱਧ ਪਾਉਣਗੇ।
ਤਿੰਨ ਪੰਦਰਾਂ। ਰੇਟ ਤਾਂ ਦੱਸ ਯਾਰ ਕਈ ਵਾਰੀ
ਰੇਟ ਤਾਂ ਫਿਰ ਆਇਆ ਨਾ ਕਈ ਵਾਰੀ ਕਿਤੇ ਵੱਧ ਘੱਟ ਕਿਵੇਂ ਸਮਝ ਕਰ ਦਾਂਗੇ ਆਪਾਂ।
ਨਹੀਂ ਜਾਇਜ਼, ਤੈਨੂੰ ਪਤਾ ਵੀ ਇਦੋਂ ਘੱਟ ਤਾਂ ਦਿੰਦਾ ਨਹੀਂ, ਪਤਾ ਹੀ ਹੁੰਦਾ, ਤੋਲੀ ਹੁੰਦੀ ਆ ਮੱਝ ਆਪਣੀ।
ਵੀ
ਨਹੀਂ ਯਾਰ, ਕਾਹਨੂੰ ਅਮਲ ਨਾ ਮਰੇ।
ਮੋਬਾਈਲ, ਅੱਛਾ, ਮੋਬਾਈਲ ਨੰਬਰ ਬੋਲ ਦੇ।
99141।
ਹਾਂ।
52704।
ਇੱਕ ਵਾਰੀ ਫਿਰ ਬੋਲ।
99141।
ਹਾਂ।
52
ਤੇ ਪਿੰਡ ਕਿਹੜਾ?
ਪੱਕਾ ਕਲਾਂ।
ਪੱਕਾ ਕਲਾਂ, ਠੀਕ ਹੈ। ਲੈ ਬਾਈ, ਸੰਪਰਕ ਕਰ ਲਿਓ। ਇਹ ਤਿੰਨੇ ਡੰਗਰੀ ਇੱਥੇ ਬਾਈ ਤੋਂ।
ਚੰਗਾ ਚੰਗਾ ਉਹ।
ਅੱਜ 20 ਤਰੀਕ ਤੇ ਪੰਜਵਾਂ ਮਹੀਨੇ ਦੀ ਮੌੜ ਮੰਡੀ ਸ਼ੂਟ ਕਰਦੇ ਆ। ਤੇ ਜਿਹੜੇ ਭੈਣ ਭਰਾ ਵੀਡੀਓ ਨੂੰ ਪਹਿਲੀ ਵਾਰ ਦੇਖਦੇ ਆ, ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਸਾਡਾ ਹੌਸਲਾ ਵਧਿਆ ਰਹਿੰਦਾ ਹੈ, ਤੇ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ। ਤੇ ਆਹ ਮੱਝ ਦੀ ਡਿਟੇਲ ਪੁੱਛਦੇ ਆ ਬਾਈਆਂ ਤੋਂ ਵੀ ਇਹ ਇਹਨਾਂ ਦੀ ਕਿੰਨੀ ਉਮਰ ਤੇ ਕਿੰਨਾ ਦੁੱਧ ਤੇ ਕਿਹੜੇ ਪਿੰਡੋਂ ਤੇ ਕੀ ਮੰਗਦੇ ਆ। ਲੈ ਮੁੰਡਿਆ ਓਏ, ਤੋਰ ਮਾੜਾ ਜਿਹਾ ਇਧਰੋਂ, ਲੰਮੀ ਤੋਰ ਕੇ ਦਿਖਾ ਯਾਰ, ਲੰਮੀ ਤੋਰ ਤੇ ਆਏ ਨੂੰ ਤੋਰ ਲੈ। ਅੱਛਾ, ਪਤਾ ਕਿੰਨੀ ਤੋਰ ਲੈ ਤੇ ਥੋੜਾ ਥੋੜਾ ਤੋਰਾ ਤਾਰਾ ਕਰਾਉਣਾ ਚੈੱਕ ਮੈਂ ਤੁਹਾਨੂੰ ਤੇ ਆਰਡਰ ਆਰਡਰ ਦਿਖਾਉਣਾ ਹੈ। ਚੰਗਾ ਲੱਗਿਆ ਹੋਇਆ ਕਰਮ ਵਾਲੀ ਦੇ ਗੈਪ ਵਾਲਾ ਥਣ ਹੈਗਾ ਮੁੱਠੀ ਤੇ ਹਾਂ ਮੋੜ ਲਿਆ। ਅੱਖ ਤੋਂ ਕਮੰਡਲੀ, ਕਮੰਡਲੀ ਹੈ ਨੂੰ ਕਮੰਡਲੀ ਕਹਿ ਦਿੰਦੇ ਨੇ। ਇਹਦੀ ਅੱਖ ਇੱਕ ਬਿੱਲੀ ਹੈ, ਇੱਕ ਚਿੱਟੀ ਤੇ ਇੱਕ ਕਾਲੀ।
ਚਿੱਟੀ ਇੱਕ ਕਾਲੀ ਆ।
ਦੁੱਧ ਦੱਧ ਕੇ ਉਸ ਹੈ ਇਹਦੇ ਥੱਲੇ
ਉਹਦਾ ਹੈਗਾ 14 ਕਿਲੋ।
14 ਲੀਟਰ। ਅੱਛਾ, ਤੇ ਸੂਏ ਕਿਵੇਂ ਹੋਏ ਇਹ?
ਸੂਆ ਤੇ ਤੀਜਾ ਮੰਨ ਲੈ ਚਾਹੇ ਕੋਈ ਅਗਲਾ ਚੌਥਾ ਮੰਨ ਲੈ।
ਤੀਜਾ ਨਾ ਕਿਹਾ ਕਰੋ, ਜਾਂ ਤਾਂ ਚੌਥਾ ਜਾਂ ਦੂਜੇ ਤੇ ਅੱਜ। ਹੁਣ ਤੀਜਾ ਤਾਂ ਕਈ ਸਾਲ ਹੋ ਗਏ ਕਹਿੰਦਿਆਂ ਨੂੰ ਤੁਹਾਨੂੰ। ਤੇ ਕੀ ਮੰਗਦੇ ਹੋ ਹੁਣ ਇਹਦਾ?
ਮੁੱਲ 170 ਹੈ ਜੀ।
170। ਅੱਛਾ, ਤੇ ਦੇਣ ਲੈਣ ਵਾਲੀ ਗੱਲ ਕਿਵੇਂ ਹੈ? ਇੱਧਰ ਗੱਲ ਕਰ ਫਿਰ ਤੂੰ ਮੇਰੇ ਕੋਲ ਟਾਈਮ।
ਦੇਣ ਲੈਣ ਵਾਲੀ 1,60,000 ਦੀ, ਹਾਂ ਨਹੀਂ।
ਹਾਂ ਨਾ, ਮੋਬਾਈਲ ਨੰਬਰ?
76819 49842।
ਪਿੰਡ ਕਿਹੜਾ?
ਧੌਲਾ।
ਠੀਕ ਹੈ। ਇਹ ਆ ਲਓ ਵੀ।
ਆ ਦੂਜੇ ਵੀ ਪਾਇਆ ਕੱਟੀ, ਮਗਰ ਕੱਟਾ ਜੀ।
ਮਗਰ ਇਹਦੇ ਜਾਨਵਰ ਕੀ ਹੈ? ਮਗਰ ਕੱਟਾ, ਠੀਕ।
ਆ ਖੜੀ ਹੈ।
ਇੱਕ ਮੱਝ ਹੋਰ ਦਿਖਾਉਂਦੇ ਆ ਮਾਨਸਾ ਪਸ਼ੂ ਮੰਡੀ ਤੇ। ਤੇ ਆ ਕੱਟੀ ਹੈ ਮਗਰ?
ਮੈਂ ਕੱਟਾ ਜੀ।
ਕੱਟਾ ਹੈ। ਤੇ ਕਿੰਨੇ ਲੀਟਰ ਦੁੱਧ ਹੈ ਇਹਦੇ ਥੱਲੇ ਹੁਣ?
11 ਲੀਟਰ ਚੋਣੇ ਆ।
11 ਲੀਟਰ ਚੋਂਦੇ ਹੋ? ਅੱਛਾ ਜੀ, ਤੋਰ ਮਾੜੀ ਜੀ ਫਿਰ ਦੇਖਦੇ ਹਾਂ। ਬਾਈ ਕਹਿੰਦਾ 11 ਲੀਟਰ ਚੋਨੇ ਆ ਇਹਦਾ। ਤੇ ਚੱਲ ਐਖੜ ਉਖੜ ਨਹੀਂ ਲਾਇਆ ਫਿਰ ਅੱਜ।
ਆਲਾ ਤਾਂ ਨਹੀਂ ਲਾਇਆ ਜੀ।
ਤੇ ਆਰਡਰ ਕਰੋ ਚੈੱਕ ਕਰਮ ਵਾਲੀ ਦਾ। ਇਹਦੀ ਪੁੱਛਾਂਗੇ ਵੀ ਇਹ ਕਿੰਨੇ ਕੁ ਪੈਸੇ ਦੀ ਹੈ ਤੇ ਕਿੱਥੋਂ ਕੁ ਤੱਕ ਛੱਡੂ ਤੇ ਕਿੰਨੇ ਮੰਗੂਗਾ। ਤੇ ਇੱਕ ਵਾਰੀ ਫੇਸ ਕੁਆਲਿਟੀ ਕਰੋ ਚੈੱਕ। ਕਿੰਨੇ ਸੂਏ ਹੋਏ ਸੱਜਣਾ?
ਇਹ ਦੂਜੇ ਸੂਏ ਸੂਏ ਜੀ।
ਦੂਜੇ ਸੂਏ। ਤੇ ਆ ਲਓ ਜੀ। ਤੇ ਆਰਡਰ ਤਾਂ ਚੰਗਾ ਬਣਾਇਆ ਹੋਇਆ ਕਰਮ ਵਾਲੀ ਦਾ। ਤੇ ਮਗਰ ਇਹਦੇ ਕੱਟਾ ਹੈ। ਤੇ ਕਿੰਨੇ ਪੈਸੇ ਮੰਗਦਾ ਹੁਣ ਇਹਦੇ?
ਮਾਂ ਤੇ ਇੱਕ ਦੀ ਹੈ।
ਇੱਕ ਦੇਣ ਲੈਣਾ ਦੀ ਗੱਲ ਕਰ।
ਤੁਹਾਡਾ ਮਾਨ ਤਾਨ ਕਰ ਦਿਆਂਗੇ ਚੈਨਲ ਕਰਕੇ।
ਨਾ ਨਾ, ਸਾਨੂੰ ਤਾਂ ਕੋਈ ਲੋੜ ਨਹੀਂ, ਵਾਹਿਗੁਰੂ ਦਾ ਤਾਂ ਸਾਰਾ ਕੁਝ ਆਪਣੇ ਕੋਲ ਤਾਂ। ਤੇ ਫਿਰ ਵੀ ਜਾਇਜ਼ ਜਾਇਜ਼ ਰੇਟ ਕਿੰਨਾ ਇਹਦਾ?
ਇੱਕ ਪੰਜ ਦੀ ਛੱਡ ਦੇ।
ਇੱਕ ਪੰਜ ਦੀ, ਠੀਕ ਹੈ। ਤੇ ਸੂਈ ਨੂੰ ਕਿੰਨਾ ਚਿਰ ਹੋ ਗਿਆ?
ਸਵਾ ਡੇਢ ਮਹੀਨਾ ਹੋਇਆ ਜੀ।
ਸਵਾ ਡੇਢ ਮਹੀਨਾ। ਤੇ ਠੰਡੀ ਸੀਲ ਕਿਵੇਂ ਆ?
ਪੂਰੀ ਫੁੱਲ ਜੀ।
ਇੱਕ ਡੰਗ ਚੋਵੇ, ਦੋ ਟੰਗ ਚੋਵੇ ਹੈ?
ਬਿਨਾਂ ਬੱਚੇ ਤੋਂ ਚੋਲੇ, ਬਿਨਾਂ ਬੱਚੇ ਤੋਂ ਚੋਲੇ ਚਾਹੇ।
ਅੱਛਾ, ਠੀਕ ਹੈ, ਉਹ ਘਟ ਜਾਂਦੀ ਹੈ, ਠੀਕ ਹੈ।
ਹਾਂਜੀ, ਨਹੀਂ ਕੱਢ ਜਾਂਦੀ ਹੈ। ਹਾਂ।
ਤੇ ਮੋਬਾਈਲ ਨੰਬਰ?
ਮੋਬਾਈਲ ਨੰਬਰ 94655 31595।
ਇੱਕ ਵਾਰੀ ਫੇਰ ਬੋਲੀ।
94655 31595।
ਹਾਂ, ਪਿੰਡ ਕਿਹੜਾ ਆਪਣਾ?
ਪਿੰਡ ਕੋਟਲੀ ਹੈ ਜੀ।
ਕੱਲੋ ਕੋਟਲੀ, ਠੀਕ ਹੈ।
ਹਾਂਜੀ।
ਲੈ ਬਈ ਆਹ ਦੇਖੋ, ਇੱਕ ਵਾਰੀ ਮੈਂ ਫੇਰ ਕੈਮਰਾ ਮਾਰਦਾ ਕਰਮਾਂ ਵਾਲੀ ਥੱਲੇ। ਮੈਂ ਮੱਝ ਜ਼ਬਰਦਸਤ ਹੈਗੀ, ਐਜੀ ਕੋਈ ਗੱਲ ਨਹੀਂ। ਤੇ ਇਹਦਾ ਕੱਟਰੂ ਬੜਾ ਚੀਜ਼ ਹੈ।
ਆਹ ਨਹੀਂ ਕੋਈ ਐਂ ਲੱਗ
ਲੈ ਬਈ ਦੇਖ, ਕਿਉਂ ਪੂਰੀ ਠੰਡੀ ਸੀ ਲੱਗੀ। ਤੇ ਹਾਂ, ਤੇ ਉਹਨੇ ਵੀ ਪੂਛ ਚੱਕ ਲਈ।
ਕੁਛ ਨਹੀਂ ਆ ਜੀ। ਹਾਂਜੀ।
ਠੀਕ ਹੈ ਯਾਰ, ਠੰਡੀ ਆ ਤੇਰੀ ਮੱਝ, ਵਧੀਆ। ਤੇ ਕਿਹੜੇ ਬਾਈ ਨੇ ਖਰੀਦਣੀ ਆ, ਸੰਪਰਕ ਕਰ ਲਿਓ, ਮੋਬਾਈਲ ਨੰਬਰ ਬੋਲਤਾ।